ਪੁਲ ਪੁਰਾਣਾ ਬਣਿਆ, ਇਹ ਪਤਾ ਨਹੀਂ ਕਦੋਂ ਇਹਦਾ ਪੁਲ ਦਾ ਹਾਦਸਾ ਹੋ ਜੇ, ਕਦੋਂ ਕੋਈ ਜੋ ਵੱਡਾ ਜਾਨੀ ਨੁਕਸਾਨ ਹੋ ਜੇ। ਸਰਕਾਰ ਦੇ ਕੰਨਾਂ ਤੇ ਜੂੰ ਸਰ ਸਰਕਦੀ ਪਈ ਤੇ ਮੈਂ ਇਹ ਜ਼ੋਰਦਾਰ ਅਪੀਲ ਕਰਦਾ ਵੀ ਇਹ ਜਿਹੜੀ ਸਰਕਾਰ ਹੈ, ਇਹ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਉਦਘਾਟਨ ਕਰਨੇ ਬੜੇ ਸੌਖੇ ਨੇ, ਲੇਕਿਨ ਕੰਮ ਜਿਹੜਾ ਸਿਰੇ ਲਾਉਣਾ ਬਹੁਤ ਔਖਾ।
ਦੇ ਉੱਤੇ ਦੋ ਘੰਟੇ, ਡੇਢ ਘੰਟਾ ਜਾਮ 'ਚ ਫਸ ਜਾਂਦੇ ਨੇ। ਹੁਣ ਐਂਬੂਲੈਂਸ ਨੇ ਹਸਪੀਟਲ ਪਹੁੰਚਣਾ ਹੈ, ਉਹਦੇ ਵਾਸਤੇ ਦੇਖੋ ਕਿੰਨੀ ਖਤਰਨਾਕ ਗੱਲ ਹੈ ਕਿ ਨਾ ਤਾਂ ਉਹ ਹਸਪੀਟਲ ਪਹੁੰਚ ਸਕਿਆ ਤੇ ਨਾ ਉਹ ਆਪਦੇ ਘਰ ਪਹੁੰਚ ਸਕਿਆ।
ਜੀ ਆ, ਮੈਂ ਤੁਹਾਨੂੰ ਤਸਵੀਰਾਂ ਦਿਖਾ ਦਵਾਂ, ਇੱਥੇ ਐਂਬੂਲੈਂਸ ਵੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਜਿਹੜੀ ਹੈਗੀ ਆ, ਇੱਥੋਂ ਹੁਣ ਟ੍ਰੈਫਿਕ ਜਾਮ ਦੇ ਵਿੱਚੋਂ ਨਿਕਲ ਕੇ ਜਾਏਗੀ। ਹੁਣ ਜੇਕਰ ਜੇਕਰ ਇੱਥੇ ਐਂਬੂਲੈਂਸ ਦੇ ਵਿੱਚ ਕੋਈ ਮਰੀਜ਼ ਹੋਵੇ, ਐਮਰਜੈਂਸੀ ਦੇ ਵਿੱਚ ਜਾਂਦਾ ਹੋਇਆ, ਉਹਦੀ ਜਾਨ ਨੂੰ ਵੀ ਖਤਰਾ ਬਣ ਰਿਹਾ। ਸਿਰਫ ਇੱਕ ਆਹ ਪੁਲ ਸਿੰਗਲ ਹੋਣ ਦੇ ਕਰਕੇ ਕਿੰਨੇ ਲੋਕ ਜਿਹੜੇ ਹੈਗੇ ਆ ਮੁਸ਼ਕਲ ਅ, ਮੁਸ਼ਕਲਾਂ ਦੇ ਨਾਲ ਇਸ ਪੁਲ ਤੋਂ ਲੰਘ ਰਹੇ ਨੇ, ਕਿਉਂਕਿ ਇਹ ਜਿਹੜਾ ਪੁਲ ਹੈ, ਜਿੰਨੀ ਦੇਰ ਤੱਕ ਇਸ ਪੁਲ ਦਾ ਜਿਹੜਾ ਕੰਮ ਹੈ ਮੁਕੰਮਲ ਨਹੀਂ ਹੁੰਦਾ, ਇਹ ਪੁਲ ਡਬਲ ਨਹੀਂ ਹੁੰਦਾ, ਉਨੀ ਦੇਰ ਤੱਕ ਇੱਥੇ ਜਿਹੜਾ ਜਾਮ ਦਾ ਹੱਲ ਹੈ ਉਹ ਨਹੀਂ ਹੋ ਸਕਦਾ। ਤਾਂ ਸਰਕਾਰਾਂ ਦੇ ਕੰਨ ਬੰਦ ਨੇ, ਸਰਕਾਰਾਂ ਦੀਆਂ ਅੱਖਾਂ ਬੰਦ ਨੇ, ਕਿਉਂ ਨਹੀਂ ਪ੍ਰਸ਼ਾਸਨ ਸਾਡਾ ਇਸ ਪਾਸੇ ਵੱਲ ਧਿਆਨ ਦਿੰਦਾ? ਇਹ ਸਰੀਏ ਵੀ ਜਿਹੜੇ ਹੈਗੇ ਇਸ ਵੇਲੇ ਇਹ ਜੰਗ ਖਾ ਚੁੱਕੇ ਨੇ। ਸੋ ਮੈਂ ਇੱਥੇ ਤੁਹਾਨੂੰ ਦਿਖਾਣਾ ਚਾਹਾਂਗਾ, ਇੱਥੇ ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ, ਅ, ਕੈਮਰਾ ਘੁਮਾ ਕੇ ਦਿਖਾ ਦਿਓ ਜਰਾ ਜਾਮ ਦੀਆਂ ਤਸਵੀਰਾਂ।
ਦਿੱਕਤ ਆ ਦੇਖੋ, ਤੁਹਾਡੇ ਸਾਹਮਣੇ ਕਿੰਨਾ ਜਾਮ ਲੱਗਿਆ ਹੋਇਆ ਹੈ। ਅਸੀਂ ਤਾਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਇਸ ਪੁਲ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਏ, ਤਾਂ ਕਿ ਜਿਹੜੀ ਜਨਤਾ ਦੀ ਪਰੇਸ਼ਾਨੀ ਉਹ ਦੂਰ ਹੋਵੇ ਹੈਂ।
ਜਿਵੇਂ ਜਲਦੀ ਤੋਂ ਜਲਦੀ ਇਹ ਜਿਹੜਾ ਪੁਲ ਦਾ ਕੰਮ ਚਾਲੂ ਕਰਨ ਜੰਗੀ ਪੱਧਰ ਤੇ, ਨਹੀਂ ਤੇ ਜਿਹੜਾ ਰਿਜ਼ਲਟ ਹੈ ਤਾਂ ਮਾੜਾ ਹੀ ਹੋਊਗਾ, ਫਿਰ ਆਪਾਂ ਇਹਦੇ ਧਰਨੇ ਤੇ ਬੈਠਾਂਗੇ।
ਪਚਾਨਵੇਂ ਤੇ ਮੈਂ ਅੰਮ੍ਰਿਤਪਾਲ, ਅਸੀਂ ਮੌਜੂਦ ਹਾਂ ਲੁਧਿਆਣਾ ਦੇ ਲੋਹਾਰਾ ਪੁਲ ਦੇ ਉੱਪਰ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ, ਮੈਂ ਤੁਹਾਨੂੰ ਤਸਵੀਰਾਂ ਦਿਖਾਣੀਆਂ ਚਾਹਾਂਗਾ। ਕਾਫੀ ਲੰਬੇ ਸਮੇਂ ਤੋਂ ਇਸ ਪੁਲ ਦਾ ਜਿਹੜਾ ਕੰਮ ਹੈਗਾ ਉਹ ਇਸੇ ਤਰ੍ਹਾਂ ਹੀ ਬੰਦ ਪਿਆ, ਤਾਂ ਪ੍ਰਸ਼ਾਸਨ ਨੂੰ ਕੋਈ ਇਹਦੇ ਬਾਰੇ ਖਿਆਲ ਨਹੀਂ, ਕੋਈ ਸੁੱਧ ਨਹੀਂ, ਕੋਈ ਬੁੱਧ ਨਹੀਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਇੱਥੇ ਜਾਮ ਦੇ ਵਿੱਚ, ਟ੍ਰੈਫਿਕ ਲੱਗਿਆ ਹੋਇਆ, ਜਾਮ ਦੇ ਵਿੱਚ ਲੋਕ ਖੱਜਲ ਹੋ ਰਹੇ ਨੇ। ਤੇ ਹਾਲਾਤ ਦੇਖ ਸਕਦੇ ਹੋ ਇਸ ਪੁਲ ਦੇ, ਜਿਉਂ ਦਾ ਤਿਉਂ ਹੀ ਬਣਿਆ ਪਿਆ। ਇਹ ਸਰੀਏ ਵੀ ਜਿਹੜੇ ਹੈਗੇ ਇਸ ਵੇਲੇ ਇਹ ਜੰਗ ਖਾ ਚੁੱਕੇ ਨੇ। ਸੋ ਮੈਂ ਇੱਥੇ ਤੁਹਾਨੂੰ ਦਿਖਾਣਾ ਚਾਹਾਂਗਾ, ਇੱਥੇ ਤੁਸੀਂ ਦੇਖ ਸਕਦੇ ਹੋ ਪਰਲੇ ਪਾਸੇ, ਅ, ਕੈਮਰਾ ਘੁਮਾ ਕੇ ਦਿਖਾ ਦਿਓ ਜਰਾ ਜਾਮ ਦੀਆਂ ਤਸਵੀਰਾਂ। ਕਦੋਂ ਤੱਕ ਪ੍ਰਸ਼ਾਸਨ ਦੀ ਜਿਹੜੀ ਜਾਗ ਖੁੱਲਦੀ ਹੈ, ਪ੍ਰਸ਼ਾਸਨ ਕਦੋਂ ਜਾਗੇਗਾ ਆਪਣੀ ਨੀਂਦ ਦੇ ਵਿੱਚੋਂ? ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਰ, ਆਪਾਂ ਇੱਥੇ ਲੋਹਾਰੇ ਵਾਲੇ ਪੁਲ ਤੇ ਖੜੇ ਆ। ਇਹ ਪੁਲ ਦਾ ਜਿਹੜਾ ਜਾਮ ਹੈਗਾ, ਦੋ ਦੋ ਕਿਲੋਮੀਟਰ ਲੰਬਾ ਜਾਮ ਇੱਥੇ ਬਹੁਤ ਦੇਰ ਤੱਕ ਲੱਗਿਆ ਰਹਿੰਦਾ, ਜਿਹਦੇ ਕਰਕੇ ਰਾਹਗੀਰਾਂ ਨੂੰ ਵੀ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਸੋ ਇਹ ਜਿਹੜਾ ਪੁਲ ਹੈ, ਇਹ ਪੁਲ ਦਾ ਕੰਮ ਪਿਛਲੇ ਡੇਢ ਸਾਲ ਤੋਂ ਬੰਦ ਪਿਆ। ਕੀ ਕਹਿਣਾ ਚਾਹੋਗੇ, ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੀ ਕਾਰਨ ਹੋ ਸਕਦਾ?
ਜੇ ਸਰਕਾਰ ਕੋਲ ਮਕਾਨ ਬਣਾਉਣ ਵਾਸਤੇ ਜਾਂ ਪੁਲ ਬਣਾਉਣ ਵਾਸਤੇ ਜੇ ਇਹਦੇ ਕੋਈ ਬਜਟ ਨਹੀਂ ਹੈ, ਤੇ ਜੇ ਦੋ ਦੋ ਸਾਲ ਇੱਥੇ ਕੰਮ ਇਦਾਂ ਹੀ ਲਟਕਦਾ ਰਹੇਗਾ, ਤੇ ਲੋਕਾਂ ਦਾ ਹਾਲ ਦੇਖੋ ਇੱਥੇ ਜਾਮ ਦਾ, ਲੋਕਾਂ ਦੇ ਕਾਰੋਬਾਰਾਂ ਦਾ, ਇੰਨਾ ਇਹ ਰੋਡ ਚੱਲਦਾ, ਇਹਦੇ ਵੱਲ ਸਰਕਾਰ ਦਾ ਧਿਆਨ ਨਹੀਂ ਹੈ। ਸਰਕਾਰ ਦਾ ਧਿਆਨ ਹੈਗਾ ਵੀ ਹੁਣ ਆਖਰੀ ਟਾਈਮ ਹੈ, ਵੀ ਅਸੀਂ ਲੋਕਾਂ ਨੂੰ ਜਿੰਨਾ ਖਰਾਬ ਕਰਨਾ ਕਰ ਲਈਏ। ਇੱਥੇ ਲੁੱਟ ਖੋਹ ਦਾ ਕੰਮ ਹੈ, ਲੁੱਟਾਂ ਖੋਹਾਂ ਦਾ ਜਿਹੜਾ ਹੈਗਾ ਬੇਸ਼ੁਮਾਰ ਲੁੱਟਾਂ ਖੋਹਾਂ ਹੋ ਰਹੀਆਂ। ਕੋਈ ਕਿਸੇ ਪਾਸੇ ਦਾ ਤਹਿਸੀਲ 'ਚ ਚੱਲ ਜਾਓ, ਉੱਥੇ ਹਾਹਾਕਾਰ ਮਚੀ ਪਈ ਆ। ਤੁਸੀਂ ਇਹ ਮੈਂ ਪੁੱਛਦਾ ਵੀ ਇਹਨਾਂ ਦਾ ਸਰਕਾਰ ਦਾ ਕੰਮ ਹੈ ਕਿਹੜਾ ਸਵਾਲ ਲੋਕਾਂ ਤੋਂ ਪਰੇਸ਼ਾਨ ਕਰਨ ਵਾਲਾ? ਇਹ ਲੋਕਾਂ ਨੂੰ ਇੰਨੀ ਪਰੇਸ਼ਾਨੀ ਆ। ਜਾਮ ਹੈ ਤੁਹਾਡੇ ਸਾਹਮਣੇ, ਇੱਥੇ ਜਾਮ ਚੌਵੀ ਘੰਟੇ ਨਹੀਂ ਮੁੱਕਦਾ। ਆ ਜਿਹੜਾ ਪੁਲ ਪੁਰਾਣਾ ਬਣਿਆ, ਇਹ ਪਤਾ ਨਹੀਂ ਕਦੋਂ ਇਹਦਾ ਪੁਲ ਦਾ ਹਾਦਸਾ ਹੋ ਜੇ, ਕਦੋਂ ਕੋਈ ਜੋ ਵੱਡਾ ਜਾਨੀ ਨੁਕਸਾਨ ਹੋ ਜੇ। ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸ- ਅਹ, ਅਹ, ਸਰ- ਸਰਕਦੀ ਪਈ। ਤੇ ਮੈਂ ਇਹ ਜ਼ੋਰਦਾਰ ਅਪੀਲ ਕਰਦਾ ਵੀ ਇਹ ਜਿਹੜੀ ਸਰਕਾਰ ਹੈ, ਵੱਧ ਤੋਂ ਵੱਧ ਇਹ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਹੋ ਚੁੱਕੀ ਹੈ, ਕਿਉਂਕਿ ਉਦਘਾਟਨ ਕਰਨੇ ਬੜੇ ਸੌਖੇ ਨੇ, ਲੇਕਿਨ ਕੰਮ ਜਿਹੜਾ ਸਿਰੇ ਲਾਉਣਾ ਬਹੁਤ ਔਖਾ। ਕਿਉਂ ਦੋ ਸਾਲ ਦੇ ਪ੍ਰੋਜੈਕਟ ਦੇ ਵਿੱਚ ਆ ਸਰੀਆ ਗਲ ਗਿਆ। ਆ ਜਿਹੜਾ ਸਰੀਆ ਜਿਹੜਾ ਹੈਗਾ ਕਮਜ਼ੋਰ ਹੀ ਹੋ ਰਿਹਾ। ਇਹ ਪੁਲ ਦੀ ਲਾਈਫ ਕਿੰਨੀ ਕੁ ਚਿਰ ਰਹੇਗੀ? ਆ ਜਿਹੜਾ ਪੁਰਾਣਾ ਪੁਲ ਆ, ਕਿਸੇ ਟਾਈਮ ਵੀ ਆ ਹੇਠਾਂ ਦੀ ਮੈਂ ਆਹ ਪੱਤਰਕਾਰ ਭਰਾ ਨੂੰ ਬੜੀ ਜਿਹੜਾ ਦਾ ਬੜਾ ਸ਼ੁਕਰਗੁਜ਼ਾਰ ਆ, ਜਿਹੜੇ ਆਪਾਂ ਨੂੰ ਵਾਰ-ਵਾਰ ਪਬਲਿਕ ਨੂੰ ਜਾਗਰੂਕ ਕਰਦੇ ਰਹਿੰਦੇ ਨੇ, ਖਤਰਿਆਂ ਤੋਂ ਆਪਣੇ ਬਚਾਉਂਦੇ ਰਹਿੰਦੇ ਨੇ। ਆ ਜਿਹੜਾ ਪੁਲ ਆ, ਇਹਦੇ ਇਹਦੇ ਪਿੱਛੇ ਨੂੰ ਕਿਤੇ ਮ- ਇਹ ਕੈਮਰਾ ਮਾਰਨ, ਇਹ ਦੇਖਣ ਵੀ ਪੁਲ ਕਿਸੇ ਟਾਈਮ ਵੀ ਡਿੱਗ ਸਕਦਾ ਹੈ। ਤੇ ਇਹ ਨਵਾਂ ਪੁਲ ਇਹਨਾਂ ਜਿਹੜਾ ਬ- ਚੱਲਦਿਆਂ ਨੂੰ ਦੋ ਸਾਲ ਹੋ ਗਿਆ, ਇਹ ਸਰਕਾਰ ਨੇ ਹੁਣ ਤੱਕ ਨਹੀਂ ਬਣਾਇਆ, ਤੇ ਇਹਨਾਂ ਤੋਂ ਆਪਾਂ ਕੀ ਆਸ ਕਰ ਸਕਦੇ ਹਾਂ? ਤੇ ਫਿਰ ਲੋਕ ਇਹ ਦੁਖੀ ਹੋ ਕੇ ਇੱਥੇ ਧਰਨਾ ਹੀ ਲਾਉਣਗੇ। ਆਪਾਂ ਜੇ ਇਹ ਹੁਣ ਦੇਖਦੇ ਹਾਂ ਹੋਰ ਮਹੀਨਾ ਦੋ ਮਹੀਨਾ, ਜੇ ਪੁਲ ਦਾ ਕੰਮ ਜੰਗੀ ਪੱਧਰ ਤੇ ਨਾ ਚਾਲੂ ਹੋਇਆ ਤੇ ਇੱਥੇ ਪੂਰਾ ਜੰਗੀ ਪੱਧਰ ਤੇ ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ। ਤੇ ਇਹ- ਇਹ ਸਾਰੀ ਸੰਗਤ ਨੂੰ ਨਾਲ ਲੈ ਕੇ, ਪਬਲਿਕ ਨੂੰ ਨਾਲ ਲੈ ਕੇ ਸ- ਸਰਕਾਰ ਦਾ ਜਿਹੜਾ ਪੂਰਾ ਅਸੀਂ ਅਹ, ਵਿਰੋਧ ਕਰਾਂਗੇ। ਕਹੂੰਗਾ ਕਿ ਸਰਕਾਰ ਨੂੰ ਜਿਵੇਂ ਜਲਦੀ ਤੋਂ ਜਲਦੀ ਇਹ ਜਿਹੜਾ ਪੁਲ ਦਾ ਕੰਮ ਚਾਲੂ ਕਰਨ ਜੰਗੀ ਪੱਧਰ ਤੇ, ਨਹੀਂ ਤੇ ਜਿਹੜਾ ਰਿਜ਼ਲਟ ਹੈ ਤਾਂ ਮਾੜਾ ਹੀ ਹੋਊਗਾ। ਫਿਰ ਆਪਾਂ ਇਹਦੇ ਧਰਨੇ ਤੇ ਬੈਠਾਂਗੇ, ਫਿਰ ਜੋ ਜਿਹੜਾ ਵੀ ਹਾਲਾਤ ਹੋਣਗੇ ਫਿਰ ਦੇਖਾਂਗੇ ਉਹਦੇ ਨਾਲ।
ਹੈ। ਸੋ ਦੋ ਮਹੀਨੇ ਦਾ ਅਲਟੀਮੇਟਮ ਦਿੱਤਾ ਗਿਆ ਹੈ ਕਿ ਇਹ ਦੋ ਮਹੀਨੇ ਦੇ ਵਿੱਚ ਅਗਰ ਇਸ ਪੁਲ ਦਾ ਜਿਹੜਾ ਕੰਮ ਹੈ ਉਹ ਨਹੀਂ ਅ, ਨਹੀਂ ਚਾਲੂ ਕੀਤਾ ਜਾਂਦਾ ਤਾਂ ਅਸੀਂ ਇੱਥੇ ਧਰਨਾ ਦੇਵਾਂਗੇ। ਅਸੀਂ ਇੱਥੇ ਗੱਲਬਾਤ ਕਰ ਲੈਂਦੇ ਹਾਂ, ਮੇਰੇ ਨਾਲ ਮੌਜੂਦ ਨੇ ਡਾਕਟਰ ਸੰਧੂ ਸਾਹਿਬ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੀਡੀਆ ਦਾ, ਪ੍ਰੈਸ ਵਾਲਿਆਂ ਦਾ, ਜੋ ਕਿ ਅੱਜ ਇੱਥੇ ਇਸ ਪਬਲਿਕ ਨੂੰ ਅਵੇਅਰਨੈਸ ਕਰਨ ਵਾਸਤੇ, ਸਰਕਾਰ ਨੂੰ ਅਵੇਅਰਨੈਸ ਕਰਨ ਵਾਸਤੇ ਅੱਜ ਇਕੱਠੇ ਹੋਏ ਨੇ।
ਪੁਲਿਸ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਰਿਹਾ ਹੈ, ਸੋ ਉਹਨਾਂ ਦੀ ਵੀ ਇੱਕ ਲਿਮਟ ਹੈ, ਉਹਨਾਂ ਦੀ ਵੀ ਇੱਕ ਸੀਮਾ ਆ ਕਿ ਉਹ ਵੀ ਟ੍ਰੈਫਿਕ ਆਪਣਾ ਕਿੰਨਾ ਕੁ ਕੰਟਰੋਲ ਕਰ ਲੈਣ।
ਬਹੁਤ ਜ਼ਿਆਦਾ ਡਿਊਟੀ ਨਿਭਾ ਰਹੇ ਨੇ।
ਪਰ ਇਹ ਜਿਹੜਾ ਟ੍ਰੈਫਿਕ ਹੈ, ਇਹ ਜਿੰਨੀ ਦੇਰ ਇਹ ਪੁਲ ਡਬਲ ਨਹੀਂ ਹੁੰਦਾ, ਇਹ ਜਿਹੜਾ ਪੁਲ ਦਾ ਕੰਮ ਰੁਕਿਆ ਪਿਆ, ਉਹ ਜਿੰਨੀ ਦੇਰ ਇਹ ਤਿਆਰ ਨਹੀਂ ਹੁੰਦਾ, ਉਨੀ ਦੇਰ ਤੱਕ ਇਸ ਟ੍ਰੈਫਿਕ ਦਾ ਕੋਈ ਹੱਲ ਨਹੀਂ ਹੈ।
ਦੇਖੋ ਜੀ, ਇਸ ਚੀਜ਼ ਨੂੰ ਅਸੀਂ ਬਹੁਤ ਗੰਭੀਰਤਾ ਨਾਲ ਲੈ ਰਹੇ ਹਾਂ ਕਿ ਇਹਦੇ ਵਿੱਚ ਕਾਫੀ ਹਾਈਵੇ ਹੋਣ ਕਰਕੇ, ਦਿੱਲੀ ਹਾਈਵੇ ਨੂੰ ਕਹਿੰਦੇ ਆਪਾਂ ਦੱਖਣੀ ਬਾਈਪਾਸ ਇਹਦੇ ਤੋਂ ਦੇਖੋ ਚੰਡੀਗੜ੍ਹ ਦੇ ਵਿੱਚ ਬੰਦਿਆਂ ਨੇ ਜਾਣਾ ਹੈ, ਦਿੱਲੀ ਜਾਣਾ ਹੈ, ਹੋਰ ਬੰਬੇ ਤੱਕ ਇਸ ਰੋਡ ਨੂੰ ਜਾਂਦੀ ਹੈ।
ਜੀ,
ਅੱਜ ਦੇਖੋ ਇਸ ਜਗ੍ਹਾ ਦੇ ਉੱਤੇ ਦੋ ਘੰਟੇ ਡੇਢ ਘੰਟਾ ਜਾਮ 'ਚ ਫਸ ਜਾਂਦੇ ਨੇ। ਹੁਣ ਐਂਬੂਲੈਂਸ ਨੇ ਹਸਪੀਟਲ ਪਹੁੰਚਣਾ ਹੈ, ਉਹਦੇ ਵਾਸਤੇ ਦੇਖੋ ਕਿੰਨੀ ਖਤਰਨਾਕ ਗੱਲ ਹੈ ਕਿ ਨਾ ਤਾਂ ਉਹ ਹਸਪੀਟਲ ਪਹੁੰਚ ਸਕਿਆ ਤੇ ਨਾ ਉਹ ਆਪਣੇ ਘਰ ਪਹੁੰਚ ਸਕਿਆ।
ਜੀ ਆ ਮੈਂ ਤੁਹਾਨੂੰ ਤਸਵੀਰਾਂ ਦਿਖਾ ਦਵਾਂ, ਇੱਥੇ ਐਂਬੂਲੈਂਸ ਵੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਐਂਬੂਲੈਂਸ ਜਿਹੜੀ ਹੈਗੀ ਆ ਇੱਥੋਂ ਹੁਣ ਟ੍ਰੈਫਿਕ ਜਾਮ ਦੇ ਵਿੱਚੋਂ ਨਿਕਲ ਕੇ ਜਾਏਗੀ। ਹੁਣ ਜੇਕਰ ਜੇਕਰ ਇੱਥੇ ਐਂਬੂਲੈਂਸ ਦੇ ਵਿੱਚ ਕੋਈ ਮਰੀਜ਼ ਹੋਵੇ, ਐਮਰਜੈਂਸੀ ਦੇ ਵਿੱਚ ਜਾਂਦਾ ਹੋਇਆ, ਉਹਦੀ ਜਾਨ ਨੂੰ ਵੀ ਖਤਰਾ ਬਣ ਰਿਹਾ। ਸਿਰਫ ਇੱਕ ਆਹ ਪੁਲ ਸਿੰਗਲ ਹੋਣ ਦੇ ਕਰਕੇ ਕਿੰਨੇ ਲੋਕ ਜਿਹੜੇ ਹੈਗੇ ਆ ਮੁਸ਼ਕਲ ਅ, ਮੁਸ਼ਕਲਾਂ ਦੇ ਨਾਲ ਇਸ ਪੁਲ ਤੋਂ ਲੰਘ ਰਹੇ ਨੇ।
ਹਾਂਜੀ, ਐਂਬੂਲੈਂਸ ਨੂੰ ਰਸਤਾ ਤਾਂ ਦੇਣ ਨੂੰ ਸਾਰੇ ਹੀ ਐਗਰੀ ਨੇ, ਪਰ ਜੇ ਪਬਲਿਕ ਨੂੰ ਗੱਡੀ ਸਾਈਡ ਕਰਨ ਦਾ ਵੀ ਰਸਤਾ ਮਿਲੇ ਤਾਂ ਹੀ ਸਾਈਡ ਤੇ ਹੋਏਗੀ। ਐਂਬੂਲੈਂਸ ਵੀ ਕਿੱਧਰੋਂ ਨਿਕਲੇਗੀ, ਮੈਨੂੰ ਇਹ ਦੱਸੋ, ਕਿਹੜਾ ਜਗ੍ਹਾ ਜਾਮ ਦੇ ਵਿੱਚ ਉਹਨੂੰ ਐ- ਐਂਬੂਲੈਂਸ ਨੂੰ ਰਸਤਾ ਮਿਲ ਸਕਦਾ ਹੈ? ਇੱਥੇ ਤਾਂ ਸਿਰਫ ਜੀ ਮੰਤਰੀ ਦੀਆਂ ਗੱਡੀਆਂ ਨਿਕਲਦੀਆਂ ਨੇ, ਹੂਟਰ ਮਾਰ ਕੇ ਨਿਕਲ ਗਈਆਂ। ਦੂਜੇ ਆਮ ਬੰਦੇ ਦੀ, ਆਮ ਪਬਲਿਕ ਦੀ ਇੱਥੇ ਕੋਈ ਵੈਲਿਊ ਨਹੀਂ। ਹੁਣ ਪੁਲਿਸ ਪ੍ਰਸ਼ਾਸਨ ਦੀ ਲੈ ਲਓ, ਅੱਠ ਘੰਟੇ ਡਿਊਟੀ ਥਾਂ ਤੇ ਬਾਰਾਂ ਘੰਟੇ, ਚੌਦਾਂ ਘੰਟੇ ਬਿਨਾਂ ਕੁਝ ਖਾਏ ਪੀਏ ਵੀ ਡਿਊਟੀ ਦੇ ਰਹੇ ਨੇ।
ਡਾਕਟਰ ਸਾਹਿਬ, ਇੱਕ ਗੱਲ ਆਪਾਂ ਹੋਰ ਇੱਕ ਗੱਲ ਆਪਾਂ ਹੋਰ ਐਡ ਕਰ ਦਿੰਦੇ ਆ, ਜਿਹੜੇ ਮੰਤਰੀ ਨੇ ਇੱਥੋਂ ਦੀ ਨਿਕਲਦੇ ਨੇ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਇੱਥੋਂ ਦੇ ਨਿਕਲਦੇ ਨੇ, ਉਹ ਇਹ ਕਿਆ ਇਸ ਰੋਡ ਤੇ ਨਹੀਂ ਜਾਂਦੇ ਹੋਣਗੇ? ਜਿਸ ਵੇਲੇ ਇੱਥੇ ਬਰਸਾਤਾਂ ਦੇ ਵਿੱਚ ਵੱਡੇ ਵੱਡੇ ਟੋਏ ਭਰ ਜਾਂਦੇ ਨੇ, ਜਿੱਥੇ ਕਿ ਲੋਕ ਆਪਣੀ ਜਾਨ ਨੂੰ ਖਤਰੇ ਵਿੱਚ ਪਾ ਕੇ ਇੱਥੋਂ ਨਿਕਲਦੇ ਨੇ, ਉਸ ਵੇਲੇ ਕਿਆ ਉਹ ਲੋਕ ਨਹੀਂ ਦੇਖਦੇ ਇਹਨਾਂ ਚੀਜ਼ਾਂ ਨੂੰ?
ਬਿਲਕੁਲ ਦੇਖ ਰਹੇ ਨੇ, ਇਗਨੋਰ ਤਾਂ ਕਰ ਨਹੀਂ ਰਹੇ, ਪਰ ਇਹ ਆ ਵੀ ਹੁਣ ਜੇ ਸਰਕਾਰ ਦੇ ਆਪਣੇ ਬਜਟ ਦੇ ਵਿੱਚ ਪੈਸਾ ਆਏਗਾ ਤਾਂ ਇਹ ਰੋਡ ਬਣਾਈ ਜਾਏਗੀ, ਤਾਂ ਹੀ ਇਹ ਪੁਲ ਬਣਾਇਆ ਜਾਏਗਾ। ਅੱਜ ਇਹ ਪਿੱਲਰ ਰੱਖ ਦਿੱਤੇ ਗਏ ਨੇ, ਉਦਘਾਟਨ ਹੋ ਗਿਆ। ਕੱਲਾ ਪਿੱਲਰ ਰੱਖਣ ਵਾਲੀ, ਉਦਘਾਟਨ ਕਰਨ ਵਾਲੀ ਗ- ਅਹ ਗੱਲ ਨਹੀਂ ਬਣਦੀ, ਇਹਨੂੰ ਕੰਪਲੀਟ ਕਰੋ। ਇੰਜੀਨੀਅਰ ਹੋਏਗਾ, ਉਹਨੇ ਕੋਈ ਤੁਹਾਨੂੰ ਟਾਈਮਿੰਗ ਦਿੱਤੀ ਹੋਏਗੀ ਕਿ ਡੇਢ ਸਾਲ ਚ ਪੁਲ ਕੰਪਲੀਟ ਕਰਨਾ, ਦੋ ਸਾਲ ਚ ਕਰਨਾ ਹੈ। ਅੱਜ ਅਗਰ ਜੇ ਉਹਦੀ ਕੋਈ ਕਮੀ ਹੈ ਤਾਂ ਕੋਈ ਇੰਜੀਨੀਅਰ ਆਪਾਂ ਚੇਂਜ ਕਰ ਦਿਓ, ਦੂਸਰਾ ਬੰਦਾ ਬੁਲਾ ਕੇ ਆਪਾਂ ਐਸਟੀਮੇਟ ਲਵਾ ਸਕਦੇ ਹਾਂ। ਕਿਉਂ ਨਹੀਂ ਉਹਨੇ ਟਾਈਮ ਦੇ ਕੰਪਲੀਟ ਦੇ ਵਿੱਚ ਇਹਨੂੰ ਪੁਲ ਨੂੰ ਕੰਪਲੀਟ ਕੀਤਾ? ਮੰਤਰੀ ਵੀ ਥੋੜੀ ਜਿਹੀ ਸਟ੍ਰਿਕਟਲੀ ਆਰਡਰ ਕਰਨਗੇ ਤਾਂ ਹੀ ਇਹ ਗੱਲ ਬਣਨੀ ਹੈ, ਅਦਰਵਾਈਜ਼ ਇਸ ਚੀਜ਼ ਦਾ ਕੋਈ ਹੱਲ ਨਹੀਂ ਮੈਨੂੰ ਨਜ਼ਰ ਆਉਂਦਾ।
ਕੀ ਤੁਹਾਨੂੰ ਲੱਗ ਰਿਹਾ, ਤੁਸੀਂ ਕਿਸ ਤਰ੍ਹਾਂ ਦੀ ਕਾਰਜ ਕਾਰਗੁਜ਼ਾਰੀ ਦੇਖਦੇ ਹੋ ਇੱਥੇ ਦੇ ਮੌਜੂਦਾ ਐਮਐਲਏ ਦੀ ਜਾਂ ਇੱਥੇ ਦੇ ਮੌਜੂਦਾ ਪ੍ਰਸ਼ਾਸਨ ਦੀ ਜਾਂ ਇੱਥੇ ਨਵੇਂ ਬਣੇ ਮੇਅਰ ਦੀ, ਕਿਵੇਂ ਦੇਖਦੇ ਹੋ ਉਹਨਾਂ ਦੇ ਕੰਮ ਨੂੰ?
ਸਾਹਮਣੇ ਰੇਲ ਆ ਹੀ ਰਹੀ ਹੈ।
ਦੇਖੋ, ਇਹਦੇ 'ਚ ਆਪਾਂ ਕੋਈ ਜ਼ਿਆਦਾ ਨਾ ਕਹੀਏ, ਰੋਜ਼ ਉਹ ਵੀ ਇੱਥੋਂ ਲੰਘਦੇ ਨੇ।
ਜੀ।
ਪਰਲੇ ਪਾਸੇ ਸਾਜ ਸੰਗੋਵਾਲੀਆ ਜੀ ਦਾ ਆਫਿਸ ਹੈ, ਰਿਹਾਇਸ਼ ਵੀ ਉੱਧਰ ਹੈ, ਇੱਧਰ ਆਪਣੇ ਛੀਨਾ ਜੀ ਦਾ ਆਫਿਸ ਹੈ। ਹੁਣ ਦੋ ਪਾਸੇ ਦੇ ਐਮਐਲਏ ਆਪਣੇ ਵੀ ਹੈਗੇ ਨੇ, ਮੌਜੂਦਾ ਐਮਐਲਏ ਨੇ, ਉਹ ਆਰਡਰ ਕਰਨ ਵੀ ਇਹ ਪੁਲ ਕਿਉਂ ਨਹੀਂ ਬਣਾ ਰਹੇ ਵੀ। ਉਹਨਾਂ ਨੂੰ ਚਾਹੀਦਾ ਕਿ ਇਹ ਭਾਈ ਇੰਜੀਨੀਅਰ ਦਾ ਗ- ਗੱਲ ਕਰੇ ਤਾਂ ਕਿ ਇਹ ਠੇਕੇਦਾਰਾਂ ਨੂੰ ਕੰਪਲੀਟ ਕਰਨ। ਬਾਕੀ ਪਬਲਿਕ ਥੋੜਾ ਜ਼ੋਰ ਦੇ ਰਹੀ ਹੈ। ਹੁਣ ਮੇਰੇ ਤੋਂ ਪਹਿਲੇ ਸਰਦਾਰ ਜੀ ਨੇ ਜ਼ੋਰ ਲਾਇਆ ਵੀ ਕਿ ਭਾਈ ਪੋਰ- ਅ, ਮੁਖਤਿਆਰ ਸਿੰਘ ਜੀ ਨੇ ਵੀ ਭਾਈ ਇਸ ਨੂੰ ਅਲਟੀਮੇਟਮ ਦਿੱਤਾ ਦੋ ਮਹੀਨੇ ਦਾ, ਨਹੀਂ ਤਾਂ ਦੇਖੋ ਪਬਲਿਕ ਫਿਰ ਕੀ ਡਿਸੀਜਨ ਲੈਂਦੀ ਹੈ। ਤੁਹਾਡੇ ਨਾਲ ਹੀ ਇਹ ਸਾਰੇ ਡਿਸੀਜਨ ਦੋ ਮਹੀਨੇ ਦਾ ਬਹੁਤ ਜ਼ਿਆਦਾ, ਮੇਰੇ ਹਿਸਾਬ ਨਾਲ ਤਾਂ ਇੱਕ ਮਹੀਨੇ ਦੇ ਵਿੱਚ ਹੀ ਡਿਸੀਜਨ ਲੈਣਾ ਚਾਹੀਦਾ ਹੁਣ, ਕਿਉਂਕਿ ਅੱਗੋਂ ਇਲੈਕਸ਼ਨ ਫਿਰ ਹੋ ਰਹੇ ਨੇ। ਹੁਣ ਸਰਕਾਰ ਇਲੈਕਸ਼ਨ ਦੀ ਵੀ ਤਿਆਰੀ ਕਰੇਗੀ ਕਿ ਹੁਣ ਇਸ ਕੀਤੇ ਹੋਏ ਕੰਮ ਦੀ ਸ਼ੁਰੂਆਤ ਜਿਹੜੀ ਹੈ ਇਹਨੂੰ ਦੇਖੇ ਅਗਰ ਜੇ ਟਾਈਮ ਦੇ ਵਿੱਚ ਆਪਾਂ ਕੰਪਲੀਟ ਕਰ ਲੈਂਦੇ ਆ ਤਾਂ ਸਰਕਾਰ ਅੱਗੋਂ ਬਣਨ ਦੇ ਚਾਂਸ ਵੀ ਨੇ, ਨਹੀਂ ਤਾਂ ਫਿਰ ਦੇਖੋ ਤੁਹਾਡੇ ਸਾਹਮਣੇ ਰਿਜ਼ਲਟ ਹੈ।
ਜੀ।
ਪਬਲਿਕ ਅਵੇਅਰਨੈਸ ਹੋ ਗਈ ਹੈ ਕਿ ਭਾਈ ਇਹ ਕਿਹਾ ਗਿਆ ਵਾ, ਰੱਖਿਆ ਗਿਆ ਵਾ, ਕੰਮ ਨਹੀਂ ਹੋ ਰਿਹਾ।
ਧੰਨਵਾਦ ਡਾਕਟਰ ਸਾਹਿਬ ਗੱਲਬਾਤ ਕਰਨ ਦੇ ਲਈ। ਸੋ ਡਾਕਟਰ ਸਾਹਿਬ ਨੇ ਵੀ ਇੱਥੇ ਆਪਣੇ ਵਿਚਾਰ ਜਿਹੜੇ ਹੈਗੇ ਆ ਇਸ ਪ੍ਰਤੀ ਸਾਂਝੇ ਕੀਤੇ ਨੇ ਸਾਡੇ ਨਾਲ। ਸੋ ਦੇਖਣਾ ਹੋਏਗਾ ਇਹ ਅੰਨਾ ਬੋਲਾ ਪ੍ਰਸ਼ਾਸਨ ਜਿਹੜਾ ਹੈਗਾ ਕਦੋਂ ਆਪਣੀ ਸੁੱਤੀ ਨੀਂਦ ਜਾਗਦਾ ਹੈ। ਮੇਰੇ ਪਿੱਛੇ ਦੇਖ ਸਕਦੇ ਹੋ ਜਾਮ ਦੀਆਂ ਤਸਵੀਰਾਂ। ਇੱਥੇ ਜਿਹੜੇ ਟ੍ਰੈਫਿਕ ਮੁਲਾਜ਼ਮ ਨੇ, ਉਹਨਾਂ ਦੀ ਵੀ ਇੱਕ ਹੱਦ ਪਾਰ ਹੋ ਜਾਂਦੀ ਹੈ ਕਿਸੇ ਵੇਲੇ। ਉਹ ਵੀ ਆਪਣੀ ਜਿਹੜੀ ਡਿਊਟੀ ਹੈ, ਉਹ ਬੜੀ ਇੱਕ ਮਿਹਨਤ ਦੇ ਨਾਲ ਆਪਣੀ ਇੱਥੇ ਡਿਊਟੀ ਦੇ ਰਹੇ ਨੇ, ਪਰ ਕਈ ਵਾਰ ਉਹਨਾਂ ਦੇ ਵੀ ਬੱਸ ਦੇ ਵਿੱਚ ਨਹੀਂ ਰਹਿ ਜਾਂਦਾ, ਕਿਉਂਕਿ ਇਹ ਜਿਹੜਾ ਪੁਲ ਹੈ, ਜਿੰਨੀ ਦੇਰ ਤੱਕ ਇਸ ਪੁਲ ਦਾ ਜਿਹੜਾ ਕੰਮ ਹੈ ਮੁਕੰਮਲ ਨਹੀਂ ਹੁੰਦਾ, ਇਹ ਪੁਲ ਡਬਲ ਨਹੀਂ ਹੁੰਦਾ, ਉਨੀ ਦੇਰ ਤੱਕ ਇੱਥੇ ਜਿਹੜਾ ਜਾਮ ਦਾ ਹੱਲ ਹੈ ਉਹ ਨਹੀਂ ਹੋ ਸਕਦਾ। ਸੋ ਆਪਾਂ ਗੱਲਬਾਤ ਕਰ ਲੈਂਦੇ ਟ੍ਰੈਫਿਕ ਮੁਲਾਜ਼ਮਾਂ ਦੇ ਨਾਲ ਵੀ, ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਪਰੇਸ਼ਾਨੀਆਂ ਆਉਂਦੀਆਂ ਨੇ। ਇੱਥੋਂ ਦੀ ਕਈ ਵਾਰੀ ਟ੍ਰੈਫਿਕ ਕੱਢਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਸੋ ਗੱਲਬਾਤ ਕਰ ਲੈਂਦੇ ਇੱਥੇ ਟ੍ਰੈਫਿਕ ਮੁਲਾਜ਼ਮਾਂ ਦੇ ਨਾਲ। ਮੇਰੇ ਨਾਲ ਮੌਜੂਦ ਨੇ ਏਐਸਆਈ ਗੁਰਵਿੰਦਰ ਸਿੰਘ ਜੀ। ਸਰ, ਸਤਿ ਸ਼੍ਰੀ ਅਕਾਲ ਜੀ।
ਜੀ ਵੀਰ ਜੀ।
ਠੀਕ ਹੋ ਜੀ?
ਹਾਂਜੀ।
ਸਰ, ਆਪਾਂ ਦੇਖਦੇ ਹਾਂ ਇੱਥੇ ਰੋਜ਼ ਲੰਬਾ ਜਾਮ ਲੱਗਿਆ ਰਹਿੰਦਾ। ਤੁਹਾਡੇ ਵੱਲੋਂ ਵੀ ਜਿਹੜੀ ਡਿਊਟੀ ਹੈ ਬੜੀ ਤਨਦੇਹੀ ਨਾਲ, ਬੜੀ ਮਿਹਨਤ ਨਾਲ ਅਸੀਂ ਦੇਖਦੇ ਹਾਂ, ਇੱਥੋਂ ਲੰਘਦੇ ਹਾਂ, ਬੜੀ ਵਧੀਆ ਤਰੀਕੇ ਨਾਲ ਨਿਭਾ ਰਹੇ ਹੋ ਤੁਸੀਂ, ਪਰ ਇੱਥੇ ਫਿਰ ਵੀ ਜਿਹੜਾ ਜਾਮ ਹੈ ਉਹਦਾ ਕੰਟਰੋਲ ਨਹੀਂ ਹੁੰਦਾ। ਉਹਦਾ ਸਿੱਧਾ ਸਿੱਧਾ ਜਿਹੜਾ ਅਹ, ਆਪਾਂ ਕਾਰਨ ਮੰਨ ਸਕਦੇ ਆ, ਜਿਹੜਾ ਪੁਲ ਹੈਗਾ ਲੁਹਾਰੇ ਵਾਲਾ, ਇਹ ਸਿੰਗਲ ਆ ਤੇ ਜਿੰਨੀ ਦੇਰ ਤੱਕ ਇਹ ਪੁਲ ਡਬਲ ਨਹੀਂ ਹੁੰਦਾ, ਉਨੀ ਦੇਰ ਤੱਕ ਚਲੋ ਇਹਦਾ ਕੋਈ ਹੱਲ ਹੈ ਨਹੀਂ। ਹੋਰ ਮਤਲਬ ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਅਵੇਅਰਨੈਸ ਦੇਣਾ ਚਾਹੋਗੇ ਟ੍ਰੈਫਿਕ ਸੰਬੰਧੀ?
ਇਹ ਦੱਸਿਆ ਜੀ, ਲੋਕੀ ਜਿਹੜਾ ਕਿ ਉਹ ਪੁਲਿਸ ਦਾ ਕਹਿਣਾ ਨਹੀਂ ਮੰਨਦੇ ਇੱਥੇ ਉਹ ਜਾਣ ਬੁੱਝ ਕੇ ਗੱਡੀ 'ਚ ਮਤਲਬ ਕਿ ਫਸਾਉਣ ਦੀ ਕੋਸ਼ਿਸ਼ ਕਰਦੇ ਆ ਜਾਮ।
ਜੀ।
ਉਹਨਾਂ ਨੂੰ ਤਾਂ ਇਹੀ ਕਹੀਦਾ ਜੀ, ਇੱਕ ਉਹ ਪਰਲੇ ਪਾਸੇ ਮੁਰਗਨ ਵਾਲਿਆਂ ਦਾ ਜਿਹੜਾ ਬਣਾਇਆ ਹੋਇਆ ਵੱਡਾ ਪੁਲ, ਉਹਨਾਂ ਨੂੰ ਉੱਥੋਂ ਡਿਵਾਈਡ ਕਰਨਾ ਚਾਹੀਦਾ। ਜਿਹੜਿਆਂ ਨੇ ਇੱਧਰ ਸਾਹਨੇਵਾਲ ਨੂੰ ਜਾਣਾ, ਉਹ ਉੱਥੋਂ ਉੱਧਰ ਨੂੰ ਮੁੜਨ, ਜਿਹੜਿਆਂ ਨੇ ਈਸ਼ਰ ਨਗਰ ਤੋਂ ਜਾਣਾ, ਜਿਹੜੇ ਲੁਹਾਰੇ ਵੱਲੋਂ ਆਉਂਦੀ ਸਾਰੀ ਟ੍ਰੈਫਿਕ, ਉਹ ਈਸ਼ਰ ਨਗਰ ਵੱਲ ਨੂੰ ਮੁੜਨ। ਜਿਹੜਾ ਮੇਨ ਜਿਹੜਾ ਚੌਂਕ ਆ, ਜਿਹੜਾ ਮੇਨ ਮੇਨ ਰੋਡ ਵੱਲ ਨੂੰ ਜਿਹੜਾ ਉਹ ਘੱਟ ਆਉਣ, ਤਾਂ ਇਹਦਾ ਜਾਮ ਦਾ ਹੱਲ ਹੋ ਸਕਦਾ ਸਰ।
ਜੀ ਬਿਲਕੁਲ। ਪ੍ਰਸ਼ਾਸਨ ਨੂੰ ਵੀ ਚਾਹੀਦਾ ਇਹਦੇ ਵੱਲ ਜਲਦ ਤੋਂ ਜਲਦ ਧਿਆਨ ਦੇਣਾ ਚਾਹੀਦਾ। ਅਸੀਂ ਹੁਣ ਇੱਥੇ ਅ, ਕੁਛ ਇੱਥੇ ਲੋਕ, ਸਥਾਨਕ ਲੋਕਾਂ ਨਾਲ ਵੀ ਗੱਲਬਾਤ ਕੀਤੀ ਹੈ ਤਾਂ ਉਹਨਾਂ ਨੇ ਵੀ ਆਪਣੀ ਰਾਏ ਰੱਖੀ ਹੈ ਕਿ ਜਿਹੜਾ ਪੁਲ ਦਾ ਕੰਮ ਹੈਗਾ ਜਿਹੜਾ ਬੰਦ ਪਿਆ ਪਿਛਲੇ ਛੇ ਮਹੀਨਿਆਂ ਤੋਂ, ਉਹ ਜਲਦ ਤੋਂ ਜਲਦ ਚਲਾਇਆ ਜਾਵੇ ਤਾਂ ਕਿ ਜਿਹੜਾ ਜਾਮ ਹੈ ਉਹਦਾ ਲੋਕਾਂ ਨੂੰ ਨਿਜਾਤ ਮਿਲ ਸਕੇ ਜਾਮ ਤੋਂ। ਪਰ ਆਪਾਂ ਦੇਖਦੇ ਹਾਂ, ਜਿਸ ਤਰ੍ਹਾਂ ਤੁਸੀਂ ਦੱਸਿਆ, ਜਿ- ਮੋਰਗਨ ਵਾਲਾ ਪੁਲ ਜਿਹੜਾ ਬਣਿਆ, ਉਹ ਵੀ ਪੁਲ ਦੇ ਵਾਲੀ ਜਿਹੜੀ ਪਰਲੀ ਸੜਕ ਹੈ, ਅਗਰ ਉਧਰੋਂ ਬੰਦਾ ਜਾਂਦਾ, ਪਰ ਉਹ ਸੜਕ ਜਿਹੜੀ ਹੈਗੀ ਹੈ ਜਾਣ ਦੀ ਹਾਲਤ 'ਚ ਨਹੀਂ ਹੈ। ਇਹਦੇ ਬਾਰੇ ਕੀ ਤੁਸੀਂ ਅ, ਪ੍ਰਸ਼ਾਸਨ ਤੋਂ ਮੰਗ ਕਰਦੇ ਹੋ ਵੀ ਕੀ ਤੁਹਾਨੂੰ ਮਤਲਬ ਹੋਰ ਚੀਜ਼ਾਂ ਦੀ ਲੋੜ ਹੈ ਤਾਂ ਕਿ ਜਿਹਦੇ ਨਾਲ ਜਿਹੜਾ ਟ੍ਰੈਫਿਕ ਆਪਣਾ ਸਮੂਥ ਹੋ ਸਕੇ?
ਇਹਦਾ ਇਹੀ ਹੈ ਸਰ ਵੀ ਇਹਨੂੰ ਮਤਲਬ ਕਿ ਜਲਦ ਤੋਂ ਜਲਦ ਠੀਕ ਕਰਵਾਇਆ ਜਾਵੇ। ਵੀ ਉਹਨਾਂ ਨੇ ਪੁਲ ਦੇ ਉੱਤੇ ਇੰਨੇ ਪੈਸੇ ਲਾਏ, ਉਹ ਸੜਕ ਵੀ ਬਣਾ ਸਕਦੇ ਨੇ ਇੱਧਰ ਵੀ, ਔਰ ਲੋਕੀ ਵੀ ਸੌਖੇ ਹੋ ਜਾਣਗੇ। ਡਿਵਾਈਡ ਕੀਤੀ ਜਾਵੇ ਥੋੜ੍ਹੀ ਜਿਹੀ ਟ੍ਰੈਫਿਕ ਉੱਧਰ ਨੂੰ, ਤੇ ਜਾਂ ਫਿਰ ਆਹ ਪੁਲੀ ਚੌੜੀ ਕੀਤੀ ਜਾਵੇ ਸਰ, ਲੁਹਾਰਾ ਪੁਲ ਵਾਲੀ।
ਜੀ ਬਿਲਕੁਲ, ਇਹ ਮੇਨ ਕਾਰਨ ਹੈ ਜੀ, ਇੱਕ ਲੁਹਾਰੇ ਵਾਲੀ ਪੁਲ ਦੀ ਤੇ ਇੱਕ ਈਸ਼ਰ ਨਗਰ ਵਾਲਾ ਜਿਹੜਾ ਪੁਲ ਹੈ। ਜਿੰਨੀ ਦੇਰ ਤੱਕ ਇਹ ਦੋਨੇ ਪੁਲ ਨਹੀਂ ਬਣਦੇ, ਉਨੀ ਦੇਰ ਤੱਕ ਤਾਂ ਜਾਮ ਦਾ ਜਿਹੜਾ ਕਾਰਨ ਹੈ ਉਹ ਜਿਉਂ ਦਾ ਤਿਉਂ ਹੀ ਬਣਿਆ ਰਹੇਗਾ।
ਬਿਲਕੁਲ ਸਰ।
ਸੋ ਮੇਰੇ ਨਾਲ ਟ੍ਰੈਫਿਕ ਮੁਲਾਜ਼ਮ ਏਐਸਆਈ ਗੁਰਵਿੰਦਰ ਗੁਰਵਿੰਦਰ ਸਿੰਘ ਜੀ ਨੇ ਗੱਲਬਾਤ ਕੀਤੀ ਆ। ਉਹਨਾਂ ਨੇ ਵੀ ਆਪਣਾ ਪ੍ਰਤੀਕਰਮ ਦਿੱਤਾ ਕਿ ਜਿੰਨੀ ਦੇਰ ਤੱਕ ਜਿਹੜੀ ਇੱਥੇ ਦੀ ਆ ਜਿਹੜੀਆਂ ਸੜਕਾਂ ਨੇ, ਸੜਕੀ ਢਾਂਚਾ ਔਰ ਜਿਹੜਾ ਇਹ ਪੁਲ ਆ, ਉਹ ਜਿੰਨੀ ਦੇਰ ਤੱਕ ਇੱਥੋਂ ਡਬਲ ਨਹੀਂ ਬਣਦਾ, ਜਿੰਨੀ ਦੇਰ ਤੱਕ ਇਹ ਮੁਕੰਮਲ ਨਹੀਂ ਹੁੰਦਾ, ਉਨੀ ਦੇਰ ਤੱਕ ਇੱਥੇ ਜਾਮ ਦਾ ਜਿਹੜਾ ਲੋਕਾਂ ਨੂੰ ਸਾਹਮਣਾ ਕਰਨਾ ਹੀ ਪਏਗਾ। ਧੰਨਵਾਦ।